ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ ਤੇ। ਸੋ ਦੋਸਤੋ, ਅੱਜ 3 ਵਹਿੜਾਂ ਤੁਹਾਨੂੰ ਇਸ ਘਰੋਂ ਦਿਖਾਉਣੀਆਂ ਨੇ। ਪਸ਼ੂ ਆਲਮੋਸਟ ਜਿੰਨੇ ਦਿਖਾਵਾਂਗੇ ਦੋਸਤੋ ਸਾਰੇ ਸੂਏ ਸਵਾਏ ਆ। ਸੋ ਨਰਕ ਪਰਖ ਤਸੱਲੀ ਕੋਈ ਵੀਰ ਖਰੀਦਦਾਰ ਘਰ ਆਣ ਕੇ ਤੁਸੀਂ 2 ਟਾਈਮ ਚਵਾਈ ਕਰ ਸਕਦੇ ਹੋ, ਕੋਈ ਵੀਰ 4 ਟਾਈਮ ਚੋਲੇ। ਸੋ ਬਿਲਕੁਲ ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਕਰਨੀ ਆ, ਠੀਕ ਆ। ਤੇ ਪਸ਼ੂ ਤੁਹਾਨੂੰ 3 ਦਿਖਾ ਦਿੰਦੇ ਆ, ਬਿਲਕੁਲ ਰੇਟ ਭਾਅ ਪੜਤੇ ਜਾਇਜ਼, ਛੋਟੇ ਛੋਟੇ ਰੇਟ ਜਿਹੜੇ ਦੋਸਤੋ ਹੋਣਗੇ ਇਹਨਾਂ ਵਹਿੜਾਂ ਦੇ। ਪੂਰੀ ਗੱਲਬਾਤ ਆਪਾਂ ਵੀਰ ਸੰਦੀਪ ਦੇ ਨਾਲ ਕਰ ਲਾਂਗੇ ਦੋਸਤੋ। ਅੱਜ 19 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸ਼ਾਮ ਦਾ ਕੋਈ ਸਮਾਂ ਤੁਸੀਂ ਨੋਟ ਕਰ ਲਓ, 5 ਵਜੇ ਸ਼ਾਮ ਦਾ ਸਮਾਂ ਹੈਗਾ। ਆਓ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ ਮਹਾਰਾਜ ਜੀ?
ਬੜੇ ਚੰਗੇ, ਬੜੇ ਚੰਗੇ, ਆਪਦੇ ਸੁਣਾਓ।
ਬਹੁਤ ਵਧੀਆ ਸੰਧੂ ਸਾਹਿਬ, ਠੀਕ।
ਤੇ ਸੰਦੀਪ ਭਾਈ, ਅੱਜ ਪਸ਼ੂ ਆ ਗਏ ਫਿਰ ਆਪਣੇ ਕੋਲ 3।
ਸੰਧੂ ਸਾਹਿਬ ਤਿੰਨ ਪਸ਼ੂ ਆਪਣੇ ਕੋਲ, ਇੱਕ ਵਹਿੜ ਆ ਬਹੁਤ ਜ਼ਿਆਦੀ ਕਾਲੇ ਰੰਗ ਦੀ ਚੰਗੀ ਵੱਛੀ, ਬਹੁਤ ਜ਼ਿਆਦੀ ਬਰੀਡ ਵਾਲੀ ਤੇ ਦੁੱਧ ਵਾਲੀ, ਸਿਰਫ ਉਹ ਦਿਨ 10 ਲੈਂਦੀ ਆ।
ਹਾਂ ਹਾਂ,
ਤੇ ਇੱਕ ਵੱਛੀ ਆਪਣੇ ਕੋਲ ਸੂਈ ਆ, ਕੋਈ ਤੜਕੇ 4 ਵਜੇ ਤੇ ਸੂਈ, 8 ਵਜੇ ਜੇਰ ਪ੍ਰੋਪਰ ਇਹਨੇ ਪਾਤੀ ਆ।
ਅੱਛਾ ਜੀ। ਹੂੰ
ਜੇਰ ਦੀ ਵੀਡੀਓ ਆਪਣੇ ਕੋਲ ਆ, ਚਾਹੇ ਕੋਈ ਵੀ ਵੀਰ ਮੈਨੂੰ ਫੋਨ ਕਰਕੇ, ਜਿਹੜਾ ਕੋਈ ਆਨਲਾਈਨ ਵੀ ਲੈਂਦਾ, ਉਹ ਆਪਾਂ ਨੂੰ ਫੋਨ ਕਰਕੇ ਜੇਰ ਦੀ ਵੀਡੀਓ ਆਪਣੇ ਤੋਂ ਮੰਗਾ ਸਕਦਾ।
ਹੂੰ ਹੂੰ
ਇਹਦੀ ਹੁਣ ਮੈਂ ਚਵਾਈ ਵੀ ਕਰਤੀ ਸੰਧੂ ਸਾਹਿਬ, ਅੱਜ ਦਾ ਆਪਣਾ ਵਿਚਾਰ ਨਹੀਂ ਕੋਈ ਵੀਡੀਓ ਪਾਉਣ ਦਾ, ਤੇ ਤੁਹਾਡੇ ਨਾਲ ਚਲੋ ਕਨੈਕਟ ਹੋ ਗਿਆ, ਤੁਸੀਂ ਆਖਿਆ ਵੀ ਚਲੋ ਅਸੀਂ ਆ ਜਾਂਦੇ ਆ ਤੇ ਆਪਾਂ ਪਾ ਦੇ ਲੱਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੁਣ ਮੈਂ 4 ਕਿਲੋ ਦੇ ਲਗਭਗ ਚਵਾਈ ਕੀਤੀ ਆ।
ਅੱਜ ਮਾਰਨਿੰਗ ਸੂਈ ਹੈ।
ਹਾਂਜੀ ਹਾਂਜੀ, ਮਾਰਨਿੰਗ ਹੁਣੇ ਅਜੇ ਚੋਗੇ ਹਟਿਆ, ਫਿਰ ਵੀ ਤੁਹਾਨੂੰ ਆਪਾਂ ਧਾਰਾਂ ਮਰਾ ਕੇ ਵਿਖਾਉਣੇ। ਬਹੁਤ ਹੀ ਜ਼ਿਆਦਾ ਚੰਗੀ ਚਵਾਈ ਆ ਸੰਧੂ ਸਾਹਿਬ ਇਹਦੀ।
ਸੋ ਦੋਸਤੋ ਬਿਲਕੁਲ ਆ ਤੁਸੀਂ ਵੇਖ ਸਕਦੇ, ਠੀਕ ਆ ਜੀ। ਹੁਣ ਕੁਝ ਟਾਈਮ ਪਹਿਲਾਂ ਜਿਹੜੀ ਚਵਾਈ ਇਹਦੀ ਹੋ ਚੁੱਕੀ ਆ, ਟਾਈਮ ਤੁਹਾਨੂੰ ਆਪਾਂ ਨੋਟ ਕਰਾਤਾ, ਠੀਕ ਆਹ ਦੇਖੋ ਜੀ।
ਆਹ ਵੇਖੋ ਥਣ ਵੀ ਧੋਵੇ ਉਤਰਾ ਹੀ।
ਅੱਛਾ ਸੰਦੀਪ ਭਾਈ, ਅੱਜ ਮੰਨ ਲਓ ਵੀ ਸਵੇਰ ਸੂਈ ਹੈ
ਹਾਂਜੀ ਸੰਧੂ ਸਾਹਿਬ, ਇਹ ਨਾ ਕੋਈ 4 ਵਜੇ ਦੇ ਕਰੀਬ ਸੂਈ ਆ ਜੀ, ਤੇ 4 ਵਜੇ ਦੇ ਕਰੀਬ ਸੂਗੇ ਨੇ, ਕੋਈ 8 8:30 ਵਜੇ ਜੇਰ ਵੀ ਪ੍ਰੋਪਰ ਸੰਧੂ ਸਾਹਿਬ ਪਾਤੀ ਆ।
ਆ। ਅੱਛਾ,
ਬਾਕੀ ਚੋਣ ਵੇਖੋ, ਬਹੁਤ ਜ਼ਿਆਦਾ ਮੱਛੀ ਮੋਟਰੀ ਆ ਸੰਧੂ ਸਾਹਿਬ, ਵੇਖੋ
ਆਹ ਲਓ ਜੀ, ਲਓ ਵੀ ਦੋਸਤੋ ਕਰੋ ਚਵਾਈ ਚੈੱਕ। ਬਿਲਕੁਲ ਅਗਲੇ ਥਣਾਂ ਦੀ ਬਿਲਕੁਲ ਬੌਲੇ ਦੇ ਉੱਤੇ ਆ। ਸੋ ਕੋਈ ਵੀ ਆਪਦੀ ਆਣ ਕੇ ਘਰੇ ਤਸੱਲੀ ਕਰ ਸਕਦਾ, ਠੀਕ ਆ। ਤੇ ਮਗਰ ਵੀ ਵੱਛੀ ਹੈ ਨਾ ਜੀ?
ਮੱਛੀ ਸੰਧੂ ਸਾਹਿਬ ਬਹੁਤ ਜ਼ਿਆਦਾ ਚਵਾਈ ਚੰਗੀ ਤੇ ਬਹੁਤ ਜ਼ਿਆਦਾ ਥਣ ਵੇਖੋ ਕਿੱਡਾ ਚੰਗਾ ਲੱਗਾ।
ਲਓ ਜੀ, ਮਗਰ ਵੱਛੀ।
ਇਹ ਸਿਰਫ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਨਾ ਚੋ ਕੇ ਹਟਿਆ ਇਹਨੂੰ, ਕੋਈ 4 ਕਿਲੋ ਦੀ ਚਵਾਈ ਆਪਾਂ ਹੁਣ ਕੀਤੀ ਆ।
ਹੂੰ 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 ਬਿਲਕੁਲ
ਦੁੱਧ 14-15 ਕਿਲੋ ਕੱਢ ਦਿੰਦੀ ਆ ਜਿਹੜੇ ਆਪਾਂ
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਕੋਈ ਟਾਈਮ ਪਹਿਲਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਵੀਰ ਦੇ ਨਾਲ ਗੱਲਬਾਤ ਹੋਈ ਸੀ, ਕਹਿੰਦਾ ਵੀ ਆਪਾਂ ਚਵਾਈ ਕਰਤੀ ਆ।
ਫਾਰਮ ਚ ਲਈ।
ਫਿਲਹਾਲ ਫਿਰ ਵੀ ਤਾਜ਼ੀ ਸੂਈ ਹੈ ਦੋਸਤੋ, ਕੋਈ ਆਪਦੀ 2 ਟਾਈਮ ਬੰਨ੍ਹ ਕੇ ਟਾਈਮ ਤੋਂ ਟਾਈਮ ਆਪਦੀ ਤਸੱਲੀ ਕਰ ਸਕਦਾ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਬਹੁਤ ਹੀ ਜ਼ਿਆਦਾ ਠੰਡੀ ਆ, ਫੁੱਲ ਹੀ ਆਪਣੀ ਪ੍ਰੋਪਰ ਗਰੰਟੀ ਹੋ ਗਈ, ਆਪਣੀ ਗਾਂ ਲੱਤ ਲਾਵੇ ਕੁਛ ਕਰੇ ਤੇ ਆਪਣੇ ਘਰ ਘੱਲ ਦੇਣ ਜਿਹੜੇ ਮਰਜ਼ੀ।
ਹਾਂ, ਬਾਕੀ ਮੇਰਾ ਵੀਰ ਜਿਹਨੇ ਵੀ ਤਸੱਲੀ ਕਰਨੀ ਆ, ਕੋਈ ਬੇਟਾਈਮੇ ਤਸੱਲੀ ਨਾ ਕਰਿਆ ਕਰੋ, 2 ਟਾਈਮ ਸਵੇਰ ਟਾਈਮ ਬੰਨ੍ਹ ਲਿਆ ਕਰੋ, ਸ਼ਾਮ ਦਾ ਟਾਈਮ ਬੰਨ੍ਹ ਲਿਆ ਕਰੋ, ਠੀਕ ਆ।
ਸੰਧੂ ਸਾਹਿਬ ਚਾਹੇ ਕੋਈ ਆਨਲਾਈਨ ਵੀ ਲੈਂਦਾ, ਦੋ ਟਾਈਮ ਆਪਣੇ ਤੋਂ ਵੀਡੀਓ ਕਾਲ ਤੇ ਚਵਾ ਕੇ ਤਸੱਲੀ ਕਰਕੇ ਆਪਦੀ ਗਾਂ ਖੜੇ।
ਹਾਂ
ਜੇ ਕੋਈ ਆਨਲਾਈਨ ਲੈਂਦਾ, 5000 ਸਾਈ ਪਾ ਦੇ ਆਪਣੇ ਖਾਤੇ 'ਚ, ਆਪਦੇ ਘਰ ਜਦੋਂ ਗਾਂ ਜਾਂਦੀ ਆਪਦੇ ਘਰ ਲਵਾ ਕੇ ਤਸੱਲੀ ਕਰਕੇ ਚੋ ਕੇ ਫੇਰ ਆਪਾਂ ਨੂੰ ਪੈਸੇ ਦੇ ਦੇ।
ਬਿਲਕੁਲ ਜੀ, ਬਿਲਕੁਲ। ਠੀਕ ਆ ਜੀ, ਠੀਕ ਆ, ਠੀਕ ਆ।
ਕੋਈ ਵੀ ਤਾਂ ਆਪਾਂ ਨੂੰ ਯਾਨੀ ਕਿ ਮੁਸ਼ਕਲ ਨਹੀਂ ਹੈਗੀ ਸੰਧੂ ਸਾਹਿਬ।
ਅੱਛਾ ਸੰਦੀਪ ਭਾਈ, ਸੂਆ ਇਹ ਦੂਜਾ ਹੋਊ?
ਸੰਧੂ ਸਾਹਿਬ ਦੂਜਾ ਸੂਆ, ਪਹਿਲੇ ਸੂਏ 13 ਕਿਲੋ ਦੁੱਧ ਇਹਨੇ ਕੱਢਿਆ ਜੀ, ਦੂਜਾ ਸੂਆ ਐਰਕੀ।
ਲਓ ਜੀ, ਸੋ ਦੂਜਾ ਸੂਆ ਦੋਸਤੋ ਵੀਰ ਦੱਸ ਰਿਹਾ ਵੀ ਦੂਜਾ ਸੂਆ ਸੂਈ ਆ, ਠੀਕ ਆ ਜੀ।
ਚਵਾਈ ਚਵਾਈ ਬਹੁਤ ਜ਼ਿਆਦਾ ਚੰਗੀ ਆ।
ਤੇ 13 ਕੁ ਲੀਟਰ ਦੀ ਚਵਾਈ ਜਿਹੜੀ 13 ਕੁ ਕਿਲੋ ਪਹਿਲਾ ਸੂਆ।
ਹਾਂਜੀ ਹਾਂਜੀ, ਬੱਚੇ ਦਾ ਕਰਦੀ ਹੈ ਥੋੜਾ ਜਿਹਾ।
ਠੀਕ ਆ, ਠੀਕ ਆ, ਬੱਚੇ ਦਾ ਕਰਦੀ। ਚਲੋ ਕੋਈ ਗੱਲ ਨਹੀਂ, ਫਿਲਹਾਲ ਆਪਾਂ ਜਿੰਨਾ ਵੀ ਇਹ ਤੋਰ ਕੇ ਤਸੱਲੀ ਨਾਲ ਦਿਖਾਉਣੇ ਆ। ਆਹ ਲਓ ਜੀ। ਸੋ ਆਰਡਰ ਊਡਰ ਦੋਸਤੋ ਕਾਫੀ ਸੋਹਣਾ, ਠੀਕ ਆ। ਥਣ ਪ੍ਰੋਪਰ ਤੁਹਾਨੂੰ ਦਿਖਾਈ ਦਿੱਤਾ, ਬਿਲਕੁਲ ਮੁੱਠੀ ਵਿੱਚ ਆਉਣ ਵਾਲਾ ਥਣ, ਹੱਥੀ ਚਵਾਈ ਵਾਲਾ ਥਣ, ਠੀਕ ਆ।
ਬਹੁਤ ਜ਼ਿਆਦਾ ਸੰਧੂ ਸਾਹਿਬ ਚੰਗੀ ਵੱਛੀ ਆ।
ਤੇ ਫੇਸ ਕੁਆਲਿਟੀ ਦੇਖ ਲਓ ਇੱਕ ਵਾਰੀ, ਆਹ ਕਰੋ ਚੈੱਕ ਜੀ, ਠੀਕ ਆ। ਹੁਣ ਸੰਦੀਪ ਹੁਣ ਜਦੋਂ ਚਵਾਈ ਕੀਤੀ ਦੂਜੇ ਡੰਗ ਦੀ ਹੋ ਗਈ ਹੈ ਨਾ।
ਸੰਧੂ ਸਾਹਿਬ 4 ਕਿਲੋ ਸਵੇਰੇ ਚੋਇਆ, 4 ਕਿਲੋ ਬੋਲਾ ਹੁਣ ਚਾਹਿਆ, 8 ਕਿਲੋ ਦੇ ਕਰੀਬ ਇਹਦੇ ਥੱਲੇ ਬੋਲਾ ਹੁਣ ਤਿਆਰ ਆ ਜੀ।
ਲਓ ਜੀ, 8 ਕਿਲੋ ਵੀਰਾਂ ਦਾ ਬੌਲਾ ਹਾਜ਼ਰ ਆ,
ਹਾਂਜੀ, ਬਾਕੀ ਬਹੁਤ ਠੰਡੀ ਧੀਰੀ ਆ, ਮੰਗਾ ਪਾ ਕੇ ਜਿੱਦਾਂ ਮਰਜ਼ੀ ਚੋਲੋ ਸੰਧੂ ਸਾਹਿਬ। ਚਵਾਈ ਬਹੁਤ ਜ਼ਿਆਦਾ ਮੱਛੀ ਮੋਟਰ ਹੀ ਲੱਗੀ ਹੈ ਜੀ, ਮੱਛੀ ਮੋਟਰ ਵਾਂਗੂ ਆਉਂਦੀ ਆ ਰੜੀ ਮੋਟੀ ਧਾਰ।
ਠੀਕ ਹੈ ਜੀ। ਸੋ ਮਗਰ ਦੋਸਤੋ ਇਹਦੇ ਫੀਮੇਲ ਕਾਫ, ਮਗਰ ਵੱਛੀ ਆ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹੋ ਜਿਹੀਆਂ ਵੱਛੀਆਂ ਦਾ ਲੋਕੀ 55 ਵੀ ਮੰਗਦੇ ਆ, 50 ਵੀ ਮੰਗਦੇ ਆ।
ਤਾਂ ਸੰਦੀਪ ਕੀ ਮੁੱਲ ਵੀਰੇ ਕਰੇਗਾ ਦਾ? ਹਾਂਜੀ,
ਆਪਾਂ ਮੁੱਲ ਕਰਦੇ ਸੰਧੂ ਸਾਹਿਬ 45,000 ਰੁਪਇਆ, 42,000 ਦਾ ਦੇ ਲਏ ਆ, ਉਹਦੇ ਵਿੱਚੋਂ 200 ਰੁਪਇਆ ਛੋਟ ਕਰਾਂਗੇ ਸੰਧੂ ਸਾਹਿਬ।
ਅੱਛਾ, 42 ਚੋਂ,
42 ਚ 200 ਰੁਪਇਆ ਛੋਟ ਕਰ ਦਾਂਗੇ।
ਠੀਕ ਹੈ ਜੀ।
ਜੇ ਤੁਸੀਂ ਆਖੋਗੇ ਤਾਂ 500 ਹੋਰ ਮਾਣ ਕਰ ਦਿੰਦੇ, 41.5 ਦੀ ਦੇ ਦਾਂਗੇ ਸੰਧੂ ਸਾਹਿਬ।
ਨਹੀਂ ਨਹੀਂ, ਪੂਰਾ ਕੇ ਜਿੰਨਾ ਵੀ ਹੁੰਦਾ ਕੋਈ 100-200 ਦਾ ਮਾਨ ਤਾਂ ਨਹੀਂ, ਪੂਰਾ ਖੁੱਲਾ ਕਰ ਦਿਆ ਕਰੋ ਜੀ।
ਹਾਂਜੀ, 41.5 ਦੀ ਸੰਧੂ ਸਾਹਿਬ ਦੇ ਦਾਂਗੇ।
ਹਾਂ
ਤੇ ਬਾਕੀ ਵੱਛੀ ਉਸ ਤਰ੍ਹਾਂ 50,000 ਨੂੰ ਵੀ ਵੇਚ ਦੇਦੀ ਆ, ਪਰ ਆਪਾਂ ਤੁਹਾਡੇ ਕਹਿਣ ਤੇ 41.5 ਦੀ ਦੇ ਦਾਂਗੇ ਵੱਛੀ।
ਠੀਕ ਆ ਬਈ, ਠੀਕ ਆ। ਲਓ ਜੀ, 41,500 ਦੀ ਦੋਸਤੋ ਇਹ ਵੀਰਾਂ ਦਾ ਵੀ ਆਪਾਂ ਤੁਹਾਨੂੰ ਵੈਟ ਦੇ ਦਾਂਗੇ।
ਬਹੁਤ ਜ਼ਿਆਦਾ ਚੰਗੀ ਵੱਛੀ ਆ।
ਸੋ ਬਿਲਕੁਲ ਜੇਰ ਜੂਰ ਦੀ ਪ੍ਰੋਪਰ ਵੀਡੀਓ ਆ, ਕੋਈ ਵੀਰ ਆਪਦੀ ਆ ਕੇ ਤਸੱਲੀ ਨਾਲ ਵੇਖ ਸਕਦਾ ਵੀਡੀਓ ਵੀ, ਠੀਕ ਆ।
ਬਾਕੀ ਸੰਧੂ ਸਾਹਿਬ ਕਿਸੇ ਨੇ ਆਪਾਂ ਆਨਲਾਈਨ ਵੀ ਲੈਣੀ ਆ, ਆਪਣੇ ਤੋਂ ਵੀਡੀਓ ਪਵਾ ਸਕਦਾ ਜੇਰ ਦੀ ਪ੍ਰੋਪਰ, ਆਪਣੇ ਕੋਲ ਵੀਡੀਓ ਸਾਰੀ ਜੇਰ ਪਈ ਦੀ ਹੈਗੀ ਇਹਦੀ।
ਠੀਕ ਆ ਜੀ।
ਹਾਂਜੀ ਮਹਾਰਾਜ ਜੀ।
ਸੋ ਦੋਸਤੋ ਇਹ ਹੋ ਗਈ ਪਹਿਲੇ ਨੰਬਰ ਵਾਲੀ ਇਸ ਵੈੜ ਦੀ ਗੱਲਬਾਤ।
ਹਾਂ ਹਾਂਜੀ ਹਾਂਜੀ
ਤੇ ਵੈੜ ਚੰਗੀ ਹੈ, ਪ੍ਰੋਪਰ ਤੁਹਾਨੂੰ ਆਪਾਂ ਦਿਖਾਤੀ ਆ, ਥੋੜੀਆਂ ਬਹੁਤੀਆਂ ਧਾਰਾਂ ਮਾਰ ਕੇ ਵੀ ਤਸੱਲੀ ਕਰਾਤੀ ਆ। ਇਹ ਉਹਨਾਂ ਵੀਰਾਂ ਲਈ ਹੈ ਵੀ ਜਿਹੜੇ ਕਈ ਨਾ ਆਊਟ ਆਫ ਸਟੇਟ ਜਾਂ ਦੂਰ ਦਰਾਡੇ, ਕੋਈ ਦੂਰ ਦਰਾਡੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਆ ਵੀ ਚਲੋ ਨਹੀਂ ਆ ਹੁੰਦਾ, ਆਨਲਾਈਨ ਸੌਦਾ ਕਰਨਾ ਚਾਹੁੰਦੇ, ਜਿਹੜੇ ਵੀਰ ਕੋਈ ਘਰ ਪਹੁੰਚ ਸਕਦਾ ਉਹਨਾਂ ਆਪਦੀ ਆਣ ਕੇ ਘਰੇ ਤੁਸੀਂ ਤਸੱਲੀ ਕਰੋ, ਠੀਕ ਆ। ਆ ਗਈ ਆਪਣੇ ਕੋਲ ਦੂਜੇ ਨੰਬਰ ਤੇ ਬੈੜ।
ਹਾਂਜੀ ਸੰਧੂ ਸਾਹਿਬ ਜੀ, ਇਹ ਤੁਰੀ ਆਈ ਹੈ ਜੀ, ਹੁਣੇ ਲੈ ਕੇ ਆਏ ਆ ਵੱਛੀ।
ਇਹ ਗੱਭਣ ਆ ਭਰਾ।
ਬਹੁਤ ਜ਼ਿਆਦਾ ਚੰਗੀ ਵੈੜ ਆ, ਵੇਖੋ ਬਰੀਡ ਬਰਾਡ ਬਹੁਤ ਜ਼ਿਆਦਾ, ਬੂਥੀ ਕਿੱਡੀ ਕੁਆਲਿਟੀ ਵਾਲੀ ਲੱਗੀ ਆ, ਕੰਨ ਕੁੰਨ ਬਹੁਤ ਜ਼ਿਆਦਾ ਨਿੱਕਾ ਲੱਗਾ ਸੰਧੂ ਸਾਹਿਬ ਇਹਨੂੰ।
ਹਾਂ
ਫਾਰਮਰ ਚੋਂ ਲਈ ਆ, ਜਿਹੜੇ ਫਾਰਮ ਤੋਂ ਲਈ ਆ, 17-18 ਕਿਲੋ ਪਹਿਲੇ ਸੂਏ ਦੁੱਧ ਪਲੂਣ ਨੇ ਦਿੱਤਾ ਜੀ, 6 ਦੰਦ ਹੋਈ ਹੈ ਜੀ ਵੱਛੀ।
ਲਓ ਜੀ, ਮੂੰਹ ਛਿੱਕੀ ਆ, ਠੀਕ ਆ ਜੀ।
ਹਾਂਜੀ, ਅਜੇ ਸੰਧੂ ਸਾਹਿਬ 10 ਤੋਂ 15 ਦਿਨ ਦੇ ਵਿੱਚ ਵਿੱਚ ਇਹਨੇ 10 ਦਿਨ ਤਾਂ ਆਰਾਮ ਨਾਲ ਲੈ ਜਾਣੇ ਨਾ।
ਹਾਂ
ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ, 10 ਦਿਨ ਲੈ ਜਾਊਗੀ। ਬਾਕੀ ਬਹੁਤ ਜ਼ਿਆਦਾ ਖਰੀ ਵੱਛੀ ਆ, ਦੁੱਧ ਵੀ 20 ਤੋਂ ਪਲੱਸ ਪਵਾਊਗੀ।
ਸੂਆ
ਸੂਆ ਦੂਜਾ ਸੰਧੂ ਸਾਹਿਬ।
ਲਓ ਜੀ, ਹਜੇ 15 ਦਿਨ ਕੱਢਦੀ ਆ।
ਹਾਂਜੀ ਹਾਂਜੀ, 10 ਤੋਂ 15 ਦਿਨ ਲੈ ਜਾਣੇ ਆ ਸੰਧੂ ਸਾਹਿਬ ਇਹਨੇ।
ਲਓ ਜੀ, 10 ਤੋਂ 15 ਦਿਨ ਹਜੇ ਆਰਾਮ ਨਾਲ ਦੋਸਤੋ ਇਹਨੇ ਲੈ ਜਾਣੇ, ਠੀਕ ਆ।
ਬਾਕੀ ਫੇਸ ਕੁਆਲਿਟੀ ਤੇ ਬਹੁਤ ਜ਼ਿਆਦਾ ਕਮਾਲ ਦੀ ਸੰਧੂ ਸਾਹਿਬ,
ਇੱਕ ਰੰਗ ਬਿਲਕੁਲ ਬਲੈਕ, ਠੀਕ ਆ ਜੀ, ਬਲੈਕ ਡਾਇਮੰਡ। ਆਹ ਕਰੋ ਚੈੱਕ,
ਬਹੁਤ ਜ਼ਿਆਦਾ ਚੰਗੀ ਵੱਛੀ ਸੰਧੂ ਸਾਹਿਬ।
ਆਹ ਦੇਖੋ ਜੀ, ਠੀਕ ਆ। ਤੇ ਸੰਦੀਪ ਸਿੰਘ ਵੀਰ ਕਹਿੰਦਾ ਵੀ ਦੂਜਾ ਸੂਆ ਦੋਸਤੋ ਇਹ ਸੂਣ ਵਾਲੀ ਆ, 15 ਕੁ ਦਿਨ ਦਾ ਸਮਾਂ ਲੈਂਦੀ ਆ।
ਪਿਓਰ ਦੂਜਾ ਸੂਆ ਸੰਧੂ ਸਾਹਿਬ, ਫੇਸ ਕੁਆਲਿਟੀ ਵੇਖੋ, ਪਿਓਰ ਦੂਜਾ ਸੂਆ,
ਹੈ ਜੀ, ਆਹ ਪਿਓਰ ਦੂਜਾ ਸੂਆ, ਛੋਟਾ ਜਿਹਾ ਕੰਨ ਆ ਬਿਲਕੁਲ। ਬਾਕੀ ਬੂਥੀ ਬਿਲਕੁਲ ਜਿਹੜੀ ਦੋਸਤੋ ਸਮਾਲ ਸਾਈਜ਼ ਆ, ਜਿੱਦਾਂ ਆਪਾਂ HF breed ਦੇ ਵਿੱਚ ਬਹਿਣਾ ਦੇਖਦੇ ਆ, ਠੀਕ ਆ।
20 ਤੋਂ ਪਲੱਸ ਚੱਲੂਗੀ ਸੰਧੂ ਸਾਹਿਬ। ਇਹ
ਆਹ ਦੇਖੋ ਜੀ,
ਡਰਦੀ ਅਜੇ ਤੁਰੀ ਆਈ ਸੰਧੂ ਸਾਹਿਬ।
ਆ ਬਿਲਕੁਲ ਜੀ, ਕਈ ਨਾ ਪਸ਼ੂ ਚਲੋ ਨਵੀਂ ਥਾਂ ਤੇ ਉਹਦਾ ਮਾੜਾ ਮੋਟਾ ਤਾਂ ਭੱਜਦਾ ਨੱਠਦਾ ਹੀ ਆ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਤੁਰੀ ਆਈ ਕਰਕੇ ਡਰਦੀ ਥੋੜੀ।
ਤੇ ਘੱਟੋ ਘੱਟ ਦੋਸਤੋ 15 ਦਿਨ ਆਈਡੀਆ ਮੰਨ ਕੇ ਕੋਈ ਵੀਰ ਖਰੀਦ ਕਰੇ, 15 ਦਿਨ ਦਾ ਸਮਾਂ ਹਜੇ ਲੈ ਜਾਓ, ਖੁੱਲਾ ਡੁੱਲਾ ਬਣੂ ਕੋਈ ਪੂਰਾ, ਠੀਕ ਹੈ ਜੀ, ਬਣੂ ਤੁਹਾਨੂੰ ਪੂਰਾ। ਸੋ ਲੜਾਂ ਲੁੜਾਂ ਕਾਫੀ ਆ, ਆਹ ਦੇਖੋ, ਠੀਕ ਆ। ਸੋ ਬਾਕੀ ਹੁਣ ਮੌਕੇ ਤੇ ਜਿਹੜੇ ਵੀਰ ਨੇ ਲੈ ਕੇ ਜਾਣੀ ਆਪਦੀ ਤੁੱਪ ਕੇ ਬਿਲਕੁਲ ਤਸੱਲੀ ਕਰ ਲਏ।
ਸੰਧੂ ਸਾਹਿਬ ਹੁਣ ਆਪਾਂ ਭਾਅ ਨਾ ਦੇ ਦਾਂਗੇ, ਮੁੜ ਕੇ ਆਪਾਂ ਫੁੱਲ ਰੇਟ ਨਾ ਦੇਵਾਂਗੇ, ਕਿਉਂਕਿ ਜੇ ਆਪਾਂ ਨੂੰ ਸਾਹਮਣੇ ਪਈ ਦੱਸ ਦਿੰਦੇ।
ਅੱਛਾ ਜੀ,
ਹਾਂਜੀ, ਉਹਦੇ ਆਪਾਂ ਸੂਈ ਦੀ ਵੀਡੀਓ ਪਾਈ ਕਰਕੇ ਇਹਦੀ ਪਾਤੀ ਨਾਲ। ਬਾਕੀ ਬਹੁਤ ਜ਼ਿਆਦਾ ਵੱਛੀ ਚੰਗੀ ਹੈ ਸੰਧੂ ਸਾਹਿਬ।
ਠੀਕ ਹੈ ਭਰਾ, ਠੀਕ। ਲਓ ਜੀ, ਸੋ ਬਣਦੀ ਆ ਰਹੀ ਹੈ ਦੋਸਤੋ ਵੇਖੋ, ਠੀਕ ਆ। ਬਾਕੀ ਦਿਨੋਂ ਦਿਨ ਪ੍ਰੋਪਰ ਪੂਰੀ ਤਿਆਰੀ ਜਿਹੜੀ ਕਰਦੀ ਜਾਣਾ ਇਹਨੇ।
ਹਾਂਜੀ, ਦਿਨ ਲੈ ਜਾਊਗੇ ਅਜੇ ਦਿਨ 10 ਤੋਂ 15 ਲੜ ਸਾਰੇ ਸੰਧੂ ਸਾਹਿਬ ਕੱਢਣੇ ਨੇ। ਢਿੱਲ ਢਾਲ ਬਹੁਤ ਜ਼ਿਆਦਾ ਵੱਛੀ ਦੇ, ਸਾਰੀ ਵੱਛੀ ਕੱਢੂਗੀ।
ਹਾਂ ਜੀ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਸੰਧੂ ਸਾਹਿਬ।
ਅੱਛਾ ਸੰਦੀਪ, ਕਿੰਨਾ ਮੁੱਲ ਵੀਰ ਕਰਦਾ?
ਮੁੱਲ ਉਤਨਾ 65,000 ਦੀ ਵੱਛੀ ਵੇਚਣੀ ਆਪਾਂ ਜੇ ਸੂਈ ਸਵਾਈ ਵੇਚ ਕੇ ਤੇ ਅੱਜ ਮੁੱਲ ਕਰਦੇ 55,000 ਰੁਪਇਆ, 52,000 ਦਾ ਦੇ ਲਿਆ ਕਰਾਂਗੇ, ਉਹਦੇ ਵਿੱਚੋਂ 500 ਰੁਪਇਆ ਛੋਟ ਕਰ ਦਾਂਗੇ, 51.5 ਦੇ ਦੇ ਦਾਂਗੇ ਸੰਧੂ ਸਾਹਿਬ।
ਆ 51.5 ਦੇ।
51.5 ਦੇ ਅੱਜ ਦੇ ਦਾਂਗੇ। ਜੇ ਕੋਈ ਆਪਾਂ ਸੂਈ ਦੀ ਵੀਡੀਓ ਦੀ ਪਾਈ ਤੇ ਫਿਰ ਨਹੀਂ ਆਪਾਂ ਇੰਨੇ ਦੇਣੀ, ਫਿਰ ਆਪਾਂ 60 ਦੀ ਦੇਣੀ ਵੱਛੀ ਪੂਰੀ, ਚਵਾ ਕੇ ਦੇਵਾਂਗੇ 20 ਕਿਲੋ ਦੁੱਧ ਸੰਧੂ ਸਾਹਿਬ ਫਿਰ।
ਠੀਕ ਹੈ ਜੀ। ਲਓ ਜੀ, 51 ਪੂਰੇ ਦੀ ਹੈ।
ਹਾਂਜੀ ਠੀਕ ਹੈ, 51 ਦੇ ਦੇ ਦਾਂਗੇ, 51.5 ਕਹੇ ਤੁਸੀਂ, 51 ਕਹੇ ਤਾਂ ਸੰਧੂ ਸਾਹਿਬ 51 ਦੇ ਦੇ ਦਾਂਗੇ।
ਲਓ ਜੀ, 51,000 ਦੀ ਵੀਰਾਂ ਦਾ ਵੀ ਇਹ ਦੇ ਦਾਂਗੇ, ਠੀਕ ਆ,
ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ, ਸ਼ੈੱਡ ਚੋਂ ਲਈ ਵੱਛੀ ਬਾਹਲੀ ਜ਼ਿਆਦਾ ਚੰਗੀ।
ਠੀਕ ਆ। ਸੋ ਬਾਕੀ ਹੈ ਕਾਫੀ ਸੋਹਣੀ, ਠੀਕ ਆ। ਨਿੱਗਰ ਆ ਜਿੰਨੀ ਆ ਪੂਰੀ ਨਿੱਗਰ ਆ, ਆਰਡਰ ਉਡਰ ਵੀ ਜਿਹੜਾ ਦੋਸਤੋ ਪੂਰਾ ਨਿੱਗਰ ਬਣਾਊਗੀ, ਠੀਕ ਆ। ਤੇ ਹਜੇ 10 15 15 ਦਿਨਾਂ ਦਾ ਬਿਲਕੁਲ ਵੇਰਵਾ ਜਿਹੜਾ ਤੁਸੀਂ ਇੱਕ ਆਈਡੀਆ ਰੱਖ ਕੇ ਸੌਦਾ ਕਰਿਓ, ਠੀਕ ਆ।
ਹਾਂਜੀ
ਤੇ 51,000 ਲੈਣ ਦੇਣਾ। ਅੱਗੇ ਆ ਗਈ ਆਪਣੇ ਕੋਲ ਇੱਕ ਕ੍ਰੋਸ ਪੰਡ, ਠੀਕ ਆ, ਜਰਸੀ ਕ੍ਰੋਸ ਐਰ ਸ਼ਹਿਰ, ਠੀਕ ਆ, ਜਰਸੀ ਕ੍ਰੋਸ,
ਹਾਂਜੀ, ਜਰਸੀ ਕ੍ਰਾਸ ਚ ਆ ਗਈ ਸੰਧੂ ਸਾਹਿਬ। ਜਰਸੀ ਚ ਵੀ ਆਉਂਦੀ, ਹੇਅਰ ਸ਼ੇਅਰ ਚ ਵੀ ਆਉਂਦੀ ਹੈ, ਯਾਨੀ ਕਿ ਦੋਵਾਂ ਚ।
ਠੀਕ ਆ। ਕਲਰ ਕੂਲਰ ਵਾਈਜ਼ ਵੀ ਦੋਸਤੋ ਕੋਈ ਵੀਰ ਐਰ ਸ਼ਹਿਰ ਜਰਸੀ ਕ੍ਰੋਸ ਮੰਨ ਸਕਦਾ, ਠੀਕ ਆ। ਤੇ ਕੱਦ ਪੂਰਾ ਵੱਡਾ, ਸੋ ਵੱਡੇ ਹਾਈਟ ਕੱਦ ਦੀ ਆ। ਤੇ ਸੰਦੀਪ, ਇਹਨੂੰ ਸੂਈ ਨੂੰ ਕਿੰਨਾ ਕੁ ਦਿਨ?
ਸੰਧੂ ਸਾਹਿਬ ਪਰਸੋਂ ਸੂਈ ਆ, 14-15 ਲੀਟਰ ਇਹਦੇ ਥੱਲੇ ਬੌਲੀ ਤਿਆਰ ਆ ਸੰਧੂ ਸਾਹਿਬ।
ਅੱਛਾ ਅੱਛਾ ਜੀ।
ਦੁੱਧ ਜੇ ਕੋਈ ਚੰਗਾ ਫਾਰਮਰ ਵਾਲਾ ਸਾਂਭੂਗਾ, ਜੇ ਕੋਈ ਲੈ ਜੇ ਵੀਰ ਚੰਗੀ ਸਾਂਭ ਕਰੂਗਾ ਤਾਂ ਦੁੱਧ 20 ਕਿਲੋ ਕੱਢ ਦੂਗੀ ਜੀ।
ਲਓ ਜੀ,
17-18 ਕਿਲੋ ਪਹਿਲੇ ਸੂਏ ਚ ਆਇਆ ਜੀ।
ਹੁਣ 14-15 ਕਿਲੋ।
ਹਾਂਜੀ, ਚਵਾ ਦਾਂਗੇ ਸੰਧੂ ਸਾਹਿਬ, ਇੱਕ ਤੇ ਹੁੰਦਾ ਵੀ ਉਤਨਾ ਚਵਾਵਾਂਗੇ ਜੀ।
ਅੱਛਾ ਅੱਛਾ।
ਬਾਕੀ ਫੇਸ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਇਹਦੀ ਵੀ।
ਲਓ ਜੀ, ਸੋ ਮੂੰਹ ਮੱਥੇ ਦੀ ਬਹੁਤ ਸੋਹਣੀ ਦੋਸਤੋ, ਛੋਟੇ ਜਿਹੇ ਕੰਨ ਆ ਤੇ ਹਾਈਟ ਕੱਦ ਦੀ ਪੂਰੀ ਉੱਚੀ ਆ, ਵੱਡੀ ਹਾਈਟ ਕੱਦ ਆ, ਠੀਕ ਆ ਜੀ, ਠੀਕ ਆ। ਆਹ ਦੇਖੋ ਥਣ ਥੁਣ ਪੂਰਾ ਲੰਬਾਈ ਦੇ ਵਿੱਚ ਆ, ਲੰਬਾ ਥਣ ਆ ਤੇ ਆਰਡਰ ਸੋਹਣਾ ਹੈਗਾ। ਮਗਰ ਤੇ ਵੱਛਾ,
ਮਗਰ ਵੱਛਾ ਸੰਧੂ ਸਾਹਿਬ ਜੀ।
ਮਗਰ ਵੱਛਾ, ਠੀਕ ਆ।
ਸੋ 15 ਕੁ ਕਿਲੋ ਦੋਸਤੋ ਹੁਣ ਨੈਟ ਬੌਲੇ ਤੇ ਆ, ਠੀਕ ਆ। ਦੁੱਧ ਵੀਰਾਂ ਦਾ ਵੀ ਚੰਗਾ ਪਾ ਦਿਓਗੇ, ਠੀਕ ਆ, ਜੇਕਰ ਬੌਲੇ ਨੂੰ ਦੇਖੀਏ।
ਹਾਂਜੀ ਹਾਂਜੀ ਸੰਧੂ ਸਾਹਿਬ, ਅਡਰ ਕੁਆਲਿਟੀ ਚੰਗੀ ਹੈ ਨਾ, ਦੁੱਧ ਜੇ ਕੋਈ ਫਾਰਮ ਚੰਗਾ ਸਾਂਭੂਗਾ ਫਾਰਮ ਵਾਲਾ ਤੇ ਆਪੇ ਪਾਊਗੀ। ਤੇ ਜੇ ਵੀਰ ਕੋਈ ਆਖੇ ਮੈਂ ਪਾ ਕੇ ਅੱਧਾ ਕਿਲੋ ਵੰਡ ਤੇ ਚੋਵਾਂ 10 ਕਿਲੋ ਦੁੱਧ ਡੰਗ ਦਾ, ਉਹ ਨਹੀਂ ਦੇ ਸਕਦੀ ਸੰਧੂ ਸਾਹਿਬ।
ਠੀਕ ਆ ਜੀ,
ਉਹ ਵੰਡ ਵੀ 4 ਕਿਲੋ 3 ਕਿਲੋ ਪਾਉਣਾ ਪਊਗਾ ਇਹਨੂੰ।
ਓਕੇ ਓਕੇ, ਠੀਕ ਆ।
ਹਾਂਜੀ, ਬਾਕੀ ਬਹੁਤ ਜ਼ਿਆਦਾ ਠੰਡੀ ਧੀਰੀ ਆ, ਕੋਈ ਉਹੋ ਜਿਹੀ ਨਹੀਂ ਗੱਲ ਹੈਗੀ, ਜਿੱਦਾਂ ਮਰਜ਼ੀ ਵੇਖੋ ਜੀ।
ਅੱਛਾ ਸੰਦੀਪ ਭਾਈ, ਜਵਾਬ ਪਸਮਾ ਵਿਖਾ ਦਿਓ ਮਾੜਾ ਜਿਹਾ। ਵੇਖੋ ਆਹ ਅਗਲੇ ਥਣਾਂ ਦੀ ਚੁਆਈ ਮਾੜੀ ਜੀ ਜ਼ਰੂਰ ਤਸੱਲੀ ਨਾਲ ਕੋਈ ਵੀਰ ਦੇਖ ਲਿਓ। ਆਹ ਦੇਖੋ, ਆਹ ਮਗਰਲੇ ਥਣ।
ਹੁਣ
ਠੀਕ ਹੈ ਜੀ, ਠੀਕ ਹੈ। ਤੇ ਸੰਦੀਪ ਕਿੰਨਾ ਮੁੱਲ ਵੀਰ ਇਸ ਬੈਡ ਦਾ?
ਸੰਧੂ ਸਾਹਿਬ ਲੈ ਵੇਖ ਲਓ, ਜਿੰਨੇ ਦੀ ਚੰਗੀ ਲੱਗਦੀ ਦੇ ਦਿੰਦੇ ਆ। ਮੁੱਲ ਦੇ ਕਰਦੇ 65,000 ਰੁਪਈਆ ਜੀ ਇਹਦਾ।
ਆਹ ਛੱਡ ਦੋ। ਅੱਛਾ,
ਦੇ ਲਿਆ ਸੰਧੂ ਸਾਹਿਬ 47,000 ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ 200 ਰੁਪਈਆ ਛੋਟ ਕਰ ਦਾਂਗੇ।
ਬੜੀ ਛਾਲ ਮਾਰੀ ਠਾਹ ਨੂੰ।
ਸੰਧੂ ਸਾਹਿਬ ਜਦੋਂ ਤੁਸੀਂ ਅੱਜ ਕਹਿ ਘੱਤਿਆ ਵੀ ਨਿੱਕੇ ਨਿੱਕੇ ਮੁੱਲ ਕਰਨੇ, ਮੈਂ ਕਿਹਾ ਚਲੋ ਡਾ ਦਈਏ, ਸਾਰੀਆਂ ਉੱਡਦੀਆਂ ਜਾਣ ਅੱਜ ਭਾਊ ਨੋਕ ਵਾਂਗੂ।
ਨਹੀਂ ਨਹੀਂ, ਵੇਖੋ ਜੀ ਪਸ਼ੂ ਦੇ ਹਿਸਾਬ ਨਾਲ ਹੀ ਆਪਾਂ ਮੁੱਲ ਠੀਕ ਲੱਗਦੇ ਆ।
ਹਾਂਜੀ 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 ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ ਆ, 47,000 ਦੀ ਦੇ ਦਾਂਗੇ ਕੋਈ ਵੀਰ ਆ ਜੇ, ਬਹੁਤ ਜ਼ਿਆਦਾ ਚੰਗੀ, ਬਾਹਰੋਂ ਨਹੀਂ ਮਿਲਣੀ ਆਪ ਨੂੰ ਵੀ ਇਹੋ ਜਿਹੀ ਵੱਛੀ।
ਬਾਕੀ ਚੰਗੀ ਵੈੜ ਵੀ ਚੰਗੀ ਹੈ, ਮੁੱਲ ਵੀ ਚਲੋ ਬਹੁਤ ਸੋਹਣਾ। ਠੀਕ ਆ ਸੰਤ। ਲਓ ਜੀ 47,000 ਦੀ ਦੋਸਤੋ, ਤੇ ਵੈੜ ਵੀ ਤੁਸੀਂ ਕੱਦ ਕਾਠ ਵੀ ਆਪ ਦੇਖ ਲਓ, ਠੀਕ ਆ ਜੀ।
ਹਾਂਜੀ, ਅਜੇ ਸੂਹ ਚ ਆਈ ਸੰਧੂ ਸਾਹਿਬ, ਤਾਂ ਸੂਹ ਚ ਆਈ ਮਹਾਰਾਜ ਜੀ ਅਜੇ।
ਸੋ ਪੂਰੀ ਵੱਡੀ ਆ, ਉੱਚੇ ਕੱਦ ਕਾਠ ਦੇ ਵਿੱਚ ਹੈ। ਠੀਕ ਆ ਬਈ, ਠੀਕ ਆ।
ਹਾਂਜੀ,
ਸੋ ਬਿਲਕੁਲ ਧਾਰਾਂ ਮਾਰ ਕੇ ਵੀ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਤਸੱਲੀ ਕਰਾਤੀ ਆ। ਇੱਕ ਵਾਰੀ ਥੋੜਾ ਜਿਹਾ ਨੇੜਿਓਂ ਤੁਹਾਨੂੰ ਥਣ ਵੀ ਜ਼ਰੂਰ ਦਿਖਾ ਦਈਏ।
ਚੰਗੀ ਠੰਡੀ ਧੀਰੀ ਵੇਖੋ ਕਿੱਡੀ ਠੰਡੀ ਧੀਰੀ ਹੈ ਜੀ।
ਆਹ ਵੇਖੋ, ਆਹ ਦੇਖੋ ਜੀ, ਠੀਕ ਆ। ਜਿੱਦਾਂ ਮਰਜ਼ੀ ਤਸੱਲੀ ਕੋਈ ਸੱਜੇ ਖੱਬੇ ਅੱਗੇ ਪਿੱਛੇ ਬਹਿ ਕੇ ਤਸੱਲੀ ਕਰੀ ਜਾਓ ਮੇਰਾ ਵੀਰ, ਠੀਕ ਆ। ਤੇ ਬਿਲਕੁਲ ਪਰਫੈਕਟ ਤੇ ਐਕਸੀਲੈਂਟ।
ਅੱਜ ਸੰਧੂ ਸਾਹਿਬ ਆਪਾਂ ਭਾਅ ਬਿਲਕੁਲ ਨਿੱਕੇ ਨਿੱਕੇ ਰੱਖਿਆ ਕਿ ਉੱਡਦੀਆਂ ਜਾਣ ਭਾਊ ਨੋਕ ਵਾਂਗੂ।
ਅੱਛਾ ਜੀ,
ਹਾਂਜੀ ਹਾਂਜੀ ਅੱਜ ਛੋਟੇ ਛੋਟੇ ਭਾਅ ਹੀ ਆ ਜੀ।
ਚਲੋ ਬਈ।
ਹਾਂਜੀ,
ਤੇ ਸੰਦੀਪ ਇਹੋ ਤਿੰਨ ਪਸ਼ੂ ਸੀ ਆਪਣੇ ਕੋਲ, ਇਹਦਾ ਬੱਚਾ ਕਿੱਥੇ ਆ?
ਤਿੰਨੇ ਆ ਸੰਧੂ ਸਾਹਿਬ ਆਪਣੇ ਕੋਲ। ਇਹਦਾ ਅੰਦਰ ਹੈ ਜੀ, ਬਿਲਕੁਲ ਤਾਜ਼ਾ ਹੀ ਹੈ ਸੰਧੂ ਸਾਹਿਬ।
ਠੀਕ ਆ ਜੀ, ਅੱਛਾ ਜੀ, ਠੀਕ ਆ ਜੀ।
ਉਹ ਬੱਚਾ ਮੇਰੇ ਕੋਲ ਬੱਚਾ, ਉਹ ਵੇਖੋ ਇਹੋ ਬੱਚਾ ਇਹਦਾ, ਕੱਲ ਪਰਸੋਂ ਸੂਈ ਹੈ ਸੰਧੂ ਸਾਹਿਬ।
ਲਓ ਜੀ, ਆਹ ਡੱਬਾ ਹੈ।
ਹਾਂਜੀ ਹਾਂਜੀ, ਡੱਬਾ ਬੱਚਾ ਜੀ।
ਸੋ ਬਿਲਕੁਲ ਆਹ ਡੱਬਾ ਦੋਸਤੋ, ਬਿਲਕੁਲ ਮੇਲ ਕਾਫ ਇਸ ਬੈੜ ਦੇ ਥੱਲੇ ਆ, ਠੀਕ ਆ। ਸੋ ਆਹ ਬੱਚਾ ਤਸੱਲੀ ਨਾਲ ਦੇਖ ਲਓ, ਠੀਕ ਆ। ਤੇ ਇਹ ਪਸ਼ੂ ਅੱਜ ਵੀਰ ਸੰਦੀਪ ਦੇ ਕੋਲੇ ਆ ਦੋਸਤੋ ਤਿੰਨ ਵਿਕਾਊ, ਠੀਕ ਆ। ਇੱਕ ਗੱਭਣ ਵੈੜ ਆ, ਬਾਕੀ ਦੋ ਬਿਲਕੁਲ ਤਾਜ਼ੀਆਂ ਸੂਈਆਂ ਨੇ। ਸੋ ਜਿਹੜੇ ਵੀਰ ਦਾ ਬਿਲਕੁਲ ਮਨ ਵੱਜਦਾ ਹੈ ਵੀ ਗੱਭਣ ਵੈੜ ਖਰੀਦਣੀ ਹੈ ਤਾਂ ਤੁਸੀਂ ਇਹ ਕਾਲੀ ਵੈੜ ਨੂੰ ਹੱਥ ਪਾ ਸਕਦੇ ਜੇ।
ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ ਵੱਛੀ ਆ।
ਸੋਹਣੀ ਵੱਛੀ ਆ, ਸੋਹਣੀ ਆ, ਜਿੰਨੀ ਵੀ ਆ ਪੂਰੀ ਆ, ਜਿੰਨੀ ਵੀ ਸਿਫਤ ਕਰ ਲਓ ਉਨੀ ਥੋੜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਖਰੀ ਵੱਛੀ ਹੈ।
ਸੋਹਣੀ ਚੰਗੀ ਆ, ਛੋਟੇ ਛਾਟੇ ਜੇ ਕੰਨ ਨੇ, ਬੂਥੀ ਬਾਥੀ ਦੀ ਬਹੁਤ ਸੋਹਣੀ ਆ, ਛੋਟੀ ਜੀ ਬਿਲਕੁਲ, ਵੇਖੋ ਸਮਾਲ ਸਾਈਜ਼ ਆ, ਠੀਕ ਆ। ਸੰਦੀਪ ਬੋਲੇਗੇ ਨੰਬਰ ਵੀਰ।
84370 ਜੀ, 38939 ਸੰਧੂ ਸਾਹਿਬ ਜੀ।
ਠੀਕ ਹੈ ਭਰਾ ਸੰਦੀਪ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸੋ ਦੋਸਤੋ ਇਹ ਸਨ ਵੀਰ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਫਿਲਹਾਲ ਦੋਸਤੋ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਇਹ ਤਿੰਨ ਨਗ ਦਿਖਾਉਣੇ ਸੀਗੇ ਤੇ ਪਹਿਲੇ ਨੰਬਰ ਤੇ ਵੈੜ ਦਿਖਾਤੀ ਹੈ, ਬਿਲਕੁਲ ਅੱਜ ਮਾਰਨਿੰਗ ਸੂਈ ਆ ਤੇ ਜੇਰ ਜੂਰ ਪ੍ਰੋਪਰ ਪਈ ਆ। ਸੋ ਪੂਰੀ ਡਿਟੇਲ ਜਿਹੜੀ ਆ ਦੋਸਤੋ ਪਸ਼ੂ ਦੀ ਜੇਰ ਜਿਹੜੀ ਹੱਥੀ ਪਈ ਹੋਵੇ, ਜਿਹੜੀ ਮੌਕੇ ਤੇ ਇਸ ਫਾਰਮ ਤੇ ਪਈ ਹੋਵੇ, ਉਹਦੀ ਵੀਡੀਓ ਤੁਹਾਨੂੰ ਨਾਲ ਦੀ ਨਾਲ ਮਿਲਿਆ ਕਰੂਗੀ ਜ਼ਰੂਰ। ਸੋ ਮੇਰਾ ਵੀਰ ਤਸੱਲੀ ਨਾਲ ਵੀਡੀਓ ਦੇਖ ਲਿਆ ਕਰੋ, ਬਾਕੀ ਵੱਧ ਤੋਂ ਵੱਧ ਗਾਂਹ ਸ਼ੇਅਰ ਵੀ ਕਰ ਦਿਆ ਕਰੋ ਨਵੇਂ ਕਿਸਾਨ ਵੀਰ ਫਾਰਮਰ ਵੀਰਾਂ ਤੱਕ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।